ਖਬਰ ਦੀ ਜੜ ਤੱਕ ਜਾਣਾ ਇਸੇ ਲਈ ਜ਼ਰੂਰੀ ਆ ਕਿਉਂਕਿ ਕਈ ਵਾਰ ਅਜਿਹੇ ਮੁੱਦੇ, ਅਜਿਹੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਜੋ ਚਰਚਾ ਦਾ ਵਿਸ਼ਾ ਤਾਂ ਬਣਦੀਆਂ ਨੇ, ਨਿਊਜ਼ ਦੇ ਵਿੱਚ ਹੈਡਲਾਈਨ ਤਾਂ ਬਣਦੀਆਂ ਨੇ, ਪਰ ਪਿੱਛੇ ਕੀ ਹੁੰਦਾ ਹੈ, ਪਿੱਛੇ ਕਾਰਨ ਕੀ ਹੁੰਦੇ ਨੇ, ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਤੇ ਸਾਡੀ ਇਹ ਖਾਸ ਪੇਸ਼ਕਸ਼ ਜਿਸ ਦੇ ਵਿੱਚ ਅਸੀਂ ਖਬਰ ਦੀ ਜੜ ਤੱਕ ਜਾਵਾਂਗੇ ਜਾਂ ਕਹਿ ਲਈਏ ਕਿ ਖਬਰ ਦੀ ਪੜਚੋਲ ਕਰਾਂਗੇ ਤੇ ਉਸ ਦੇ ਅੰਦਰਲੇ ਕੀ ਤੱਥ ਨੇ, ਕੀ ਕਾਰਨ ਰਹੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਅੱਜ ਦੀ ਖਬਰ ਹੈ ਨੌਜਵਾਨੀ ਦੇ ਨਾਲ ਸੰਬੰਧਿਤ। ਕੀ ਪੰਜਾਬ 'ਚ ਸਿਰਫ ਨਸ਼ਾ ਹੀ ਇੱਕ ਅਜਿਹੀ ਕੋਹੜ ਹੈ ਜੋ ਨੌਜਵਾਨੀ ਨੂੰ ਖਤਮ ਕਰ ਰਿਹਾ? ਇਹਦਾ ਜਵਾਬ ਹੈ ਨਹੀਂ। ਨਸ਼ੇ ਤੋਂ ਵੀ ਵੱਧ ਭੈੜਾ ਹੈ ਗੈਂਗਸਟਰ ਜਾਂ ਗੈਂਗਸਟਰਵਾਦ। ਗੈਂਗਸਟਰਵਾਦ ਨੇ ਨੌਜਵਾਨੀ ਨੂੰ ਇਸ ਤਰ੍ਹਾਂ ਆਪਣੇ ਮੱਕੜ ਜਾਲ ਦੇ ਵਿੱਚ ਜਕੜ ਲਿਆ ਹੈ ਕਿ ਨੌਜਵਾਨਾਂ ਦਾ ਇਸ ਦੇ ਵਿੱਚੋਂ ਨਿਕਲਣਾ ਔਖਾ ਹੈ, ਜਾਂ ਕਹਿ ਲਈਏ ਸੌਖੇ ਤਰੀਕੇ ਨਾਲ, ਜਾਂ ਇਸ ਨੂੰ ਕਹਿਣ ਦੇ ਵਿੱਚ ਕੋਈ ਅਤਕਥਨੀ ਵੀ ਨਹੀਂ ਹੋਊਗੀ ਕਿ ਨਸ਼ੇ ਦੇ ਵਿੱਚੋਂ ਤਾਂ ਨੌਜਵਾਨ ਨੂੰ ਹੌਲੀ-ਹੌਲੀ ਕਰਕੇ ਬਾਹਰ ਕੱਢਿਆ ਜਾ ਸਕਦਾ ਹੈ, ਸਮਝਾਇਆ ਜਾ ਸਕਦਾ ਹੈ, ਪਰ ਗੈਂਗਸਟਰਵਾਦ ਦੇ ਵਿੱਚ ਫਸਿਆ ਨੌਜਵਾਨ ਬਾਹਰ ਕੱਢਣਾ, ਉਸ ਨੂੰ ਸੁਧਾਰਨਾ 0.0% ਜਾਂ 0.1% ਚਾਂਸ ਜਿਹੜਾ ਕਿਹਾ ਜਾ ਸਕਦਾ ਹੈ, ਇੱਥੇ ਅੱਤ ਜਾਂ ਅੰਤ ਹੀ ਗੈਂਗਸਟਰਵਾਦ ਦੇ ਵਿੱਚ ਸਾਹਮਣੇ ਆਉਂਦਾ ਹੈ। ਆਖਰ ਕਿਉਂ ਪੰਜਾਬ ਦੀ ਨੌਜਵਾਨੀ ਇਸ ਮੱਕੜ ਜਾਲ ਦੇ ਵਿੱਚ ਜਕੜੀ ਜਾ ਰਹੀ ਹੈ? ਕਿਉਂ ਨੌਜਵਾਨੀ ਬਾਹਰ ਨਿਕਲਣ ਦਾ ਰਾਹ ਲੱਭ ਨਹੀਂ ਰਹੀ? ਜਾਂ ਸਰਕਾਰਾਂ ਦੇ ਵੱਲੋਂ ਕੀ ਕਮੀਆਂ ਜਾਂ ਸਰਕਾਰਾਂ ਦੇ ਵੱਲੋਂ ਪੈਰਵਾਈਆਂ ਉਸ ਤਰੀਕੇ ਨਾਲ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਪੂਰੇ ਮਾਮਲੇ ਦੇ ਉੱਤੇ ਖਬਰ ਦੀ ਜੜ ਤੱਕ ਜਾਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ ਕਿਉਂਕਿ ਇਹ ਖਬਰ ਮਾਪਿਆਂ ਲਈ ਵੀ ਜ਼ਰੂਰੀ ਹੈ, ਇਹ ਖਬਰ ਨੌਜਵਾਨ ਪੀੜ੍ਹੀ ਦੇ ਲਈ ਵੀ ਜ਼ਰੂਰੀ ਹੈ। ਬਣੇ ਰਹੋ ਇਸ ਖਾਸ ਖਬਰ ਦੇ ਅੰਤ ਤੱਕ। ਪੰਜਾਬ ਵਿੱਚ ਨਸ਼ਿਆਂ ਦੇ ਮੁੱਦੇ ਨੂੰ ਅਕਸਰ ਵਧਾ ਚੜਾ ਕੇ ਦੱਸਿਆ ਜਾਂਦਾ ਹੈ, ਅੰਕੜੇ ਪੇਸ਼ ਕੀਤੇ ਜਾਂਦੇ ਨੇ, ਸਰਕਾਰ ਪ੍ਰਸ਼ਾਸਨ ਤੇ ਸਵਾਲ ਚੁੱਕੇ ਜਾਂਦੇ ਨੇ, ਪਰ ਕੀ ਪੰਜਾਬ ਦੀ ਨੌਜਵਾਨੀ ਸਿਰਫ ਨਸ਼ਿਆਂ ਦੀ ਦਲਦਲ ਵਿੱਚ ਹੀ ਫਸੀ ਹੋਈ ਹੈ? ਤਾਂ ਇਸ ਦਾ ਜਵਾਬ ਹੈ ਜੀ ਨਾ, ਕਿਉਂਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਵੀ ਵੱਧ ਖਤਰਨਾਕ ਮੱਕੜ ਜਾਲ ਗੈਂਗਸਟਰਵਾਦ ਦੇ ਵਿੱਚ ਫਸੀ ਹੋਈ ਹੈ। ਇੱਥੇ ਇਹ ਕਹਿਣਾ ਬਿਲਕੁਲ ਗਲਤ ਨਹੀਂ ਹੋਊਗਾ ਕਿ ਨਸ਼ਿਆਂ 'ਚ ਤਾਂ ਨੌਜਵਾਨ ਕੱਢੇ ਜਾ ਸਕਦੇ ਆ, ਪਰ ਗੈਂਗਸਟਰਵਾਦ ਨੌਜਵਾਨੀ ਨੂੰ ਹਰ ਪਲ ਮੌਤ ਤੋਂ ਕੁਝ ਮੀਟਰ ਨੇੜੇ ਲੈ ਕੇ ਜਾ ਰਹੀ ਹੈ, ਕਿਉਂਕਿ ਇਸ ਨਰਕ ਦੇ ਵਿੱਚ ਨੌਜਵਾਨੀ ਵੱਲੋਂ ਕੁਝ ਅਜਿਹੇ ਕਦਮ ਚੁੱਕੇ ਜਾਂਦੇ ਨੇ ਜਿਸ ਦਾ ਅੰਤ ਆਪਸੀ ਗੈਂਗ ਵਾਰ ਜਾਂ ਫਿਰ ਪੁਲਿਸ ਮੁਕਾਬਲੇ ਨਾਲ ਹੀ ਹੁੰਦਾ। ਪਰ ਇੱਥੇ ਸਵਾਲ ਇਹ ਵੀ ਬਣਦਾ ਕਿ ਅਖੀਰ ਪੰਜਾਬ 'ਚ ਗੈਂਗਸਟਰਵਾਦ ਸ਼ੁਰੂ ਕਿੱਥੋਂ ਹੋਇਆ, ਕਿਵੇਂ ਹੋਇਆ, ਇਸ ਗੈਂਗਸਟਰਵਾਦ ਨੇ ਪੂਰੇ ਪੰਜਾਬ 'ਚ ਆਪਣੇ ਪੈਰ ਪਸਾਰੇ ਤੇ ਕਿਸ ਕਦਰ ਆਪਣਾ ਨੈਟਵਰਕ ਪੂਰੇ ਪੰਜਾਬ 'ਚ ਬਣਾ ਲਿਆ। ਤਾਂ ਸਭ ਤੋਂ ਪਹਿਲਾਂ ਜੇ ਜ਼ਿਕਰ ਕਰੀਏ ਪੰਜਾਬ 'ਚ ਕਿੰਨੇ ਗੈਂਗਸਟਰ ਸਰਗਰਮ ਨੇ।
ਪੰਜਾਬ ਦੇ ਵਿੱਚ ਪੁਲਿਸ ਰਿਕਾਰਡ ਅਨੁਸਾਰ ਅੱਜ ਦੇ ਸਮੇਂ 'ਚ ਗੈਂਗਸਟਰਾਂ ਨਾਲ ਜੁੜੇ 1200 ਲੋਕਾਂ ਦੀ ਪਛਾਣ ਕੀਤੀ ਜਾ ਚੁੱਕੀ ਹੈ, ਜਿਨ੍ਹਾਂ ਨੂੰ ਵਿਦੇਸ਼ਾਂ 'ਚ ਬੈਠੇ ਕੁੱਲ 60 ਗੈਂਗਸਟਰ ਆਪਰੇਟ ਕਰ ਰਹੇ ਨੇ। ਇਸ ਤੋਂ ਇਲਾਵਾ ਗੈਂਗਸਟਰਾਂ ਦੇ 600 ਦੇ ਕਰੀਬ ਅਜਿਹੇ ਸਾਕ ਸੰਬੰਧੀ ਨੇ ਜੋ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ। ਇਹ ਉਹੀ ਗੈਂਗਸਟਰ ਨੇ ਜੋ ਪੰਜਾਬ ਵਿੱਚ ਆਪਣੇ ਵੱਡੇ ਨੈਟਵਰਕ ਦੇ ਜ਼ਰੀਏ ਫਿਰੌਤੀ, ਧਮਕਾਉਣ ਵਰਗੇ ਅਪਰਾਧ ਕਰਦੇ ਨੇ। ਫਿਰੌਤੀ ਦੇ ਲਈ ਇਹਨਾਂ ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਗਾਇਕ, ਫਿਲਮ ਐਕਟਰ, ਕਾਰੋਬਾਰੀ ਜਾਂ ਵੱਡੇ ਰਸੂਖਦਾਰ ਇਨਸਾਨ ਰਹਿੰਦੇ ਨੇ। ਹੁਣ ਜੇਕਰ ਗੈਂਗਸਟਰਾਂ ਦੀ ਪਹਿਚਾਣ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਕਿਹੜਾ-ਕਿਹੜਾ ਗਰੁੱਪ ਜੋ ਅਕਸਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਜ਼ਿੰਮੇਵਾਰੀਆਂ ਲੈਂਦਾ ਹੈ, ਉਹਨਾਂ ਦੀ ਜੇਕਰ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ ਗੈਂਗਸਟਰਾਂ ਦੇ ਵਿੱਚ ਸਭ ਤੋਂ ਵੱਡਾ ਨਾਮ ਅੱਜ ਦੇ ਸਮੇਂ 'ਚ ਲਾਰੈਂਸ ਬਿਸ਼ਨੋਈ ਹੈ, ਜੋ ਕਿ ਹੈ ਤਾਂ ਪੰਜਾਬ ਦੇ ਫਾਜ਼ਿਲਕਾ ਨਾਲ ਸੰਬੰਧਿਤ ਇੱਕ ਕਿਸਾਨ ਪਰਿਵਾਰ ਤੋਂ, ਪਰ ਹਾਈ ਪ੍ਰੋਫਾਈਲ ਅਪਰਾਧਾਂ 'ਚ ਸ਼ਾਮਲ ਇੱਕ ਬਦਨਾਮ ਗਰੋਹ ਦੀ ਅਗਵਾਈ ਕਰਨ ਦੇ ਲਈ ਲਾਰੈਂਸ ਬਿਸ਼ਨੋਈ ਦੀ ਪਹਿਚਾਣ ਸਾਹਮਣੇ ਆਉਂਦੀ ਹੈ। ਦੱਸੀਏ ਕਿ ਪੰਜਾਬ ਦੇ ਮਸ਼ਹੂਰ ਵਰਲਡ ਵਾਈਡ ਸਿੰਗਰ ਮਰਹੂਮ ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਗੈਂਗ ਤੇ ਲਾਰੈਂਸ ਬਿਸ਼ਨੋਈ ਤੇ ਉਹਦੇ ਸਾਥੀ ਗੋਲਡੀ ਬਰਾੜ ਦਾ ਨਾਮ ਸਾਹਮਣੇ ਆਉਂਦਾ ਹੈ। ਲਾਰੈਂਸ ਬਿਸ਼ਨੋਈ ਤੋਂ ਬਾਅਦ ਉਸ ਦਾ ਹੀ ਸਾਥੀ ਗੋਲਡੀ ਬਰਾੜ, ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ, ਜੋ ਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਜਾਣਿਆ ਜਾਂਦਾ ਹੈ। ਇਸੇ ਤਰ੍ਹਾਂ ਪੰਜਾਬ 'ਚ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਇਲਾਵਾ Davinder Bambiha group, Jaggu Bhagwanpuria group, Arsh Dalla group, Harry Chattha group ਅਤੇ ਸੁੱਖਾ ਕਾਲੋਂ ਗਰੁੱਪ। ਇਹ ਗਰੁੱਪ ਪੰਜਾਬ ਵਿੱਚ ਗੈਂਗਸਟਰਵਾਦ ਨੂੰ ਆਪਰੇਟ ਕਰਦੇ ਨੇ। ਤੇ ਹੁਣ ਜੇ ਗੱਲ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੀ, ਸਭ ਜੀ ਹਰ ਇੱਕ ਗਰੁੱਪ ਦੇ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਲਾਰੈਂਸ ਬਿਸ਼ਨੋਈ ਗਰੁੱਪ ਦੀ। ਸਭ ਤੋਂ ਸ਼ਕਤੀਸ਼ਾਲੀ ਤੇ ਸਰਗਰਮ ਸਿੰਡੀਕੇਟਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਪੰਜਾਬ, ਰਾਜਸਥਾਨ, ਹਰਿਆਣਾ ਅਤੇ ਦਿੱਲੀ 'ਚ ਇਹ ਲੋਕ ਕੰਮ ਕਰਦੇ ਨੇ। ਇਹਨਾਂ ਦੇ ਅੰਦਾਜ਼ਨ 700 ਤੋਂ ਵੱਧ ਮੈਂਬਰਾਂ ਦੀ ਗਿਣਤੀ ਸਾਹਮਣੇ ਆਈ ਹੈ। ਮੁੱਖ ਮੈਂਬਰਾਂ ਦੇ ਵਿੱਚ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ, ਸਚਿਨ ਬਿਸ਼ਨੋਈ, ਅਨਮੋਲ ਬਿਸ਼ਨੋਈ ਤੇ ਕਾਲਾ ਜਠੇਰੀ ਦਾ ਨਾਮ ਸਾਹਮਣੇ ਆਉਂਦਾ ਹੈ। ਦੂਜੇ ਨੰਬਰ ਤੇ ਹੈ ਦਵਿੰਦਰ ਬੰਬੀਹਾ ਗਰੁੱਪ। ਦਵਿੰਦਰ ਬੰਬੀਹਾ ਦੇ 2016 ਦੇ ਮੁਕਾਬਲੇ ਤੋਂ ਬਾਅਦ ਇਹ ਗਰੁੱਪ ਸਰਗਰਮ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਹੋਇਆ। ਗਰੁੱਪ ਬਿਸ਼ਨੋਈ ਗੈਂਗ ਦੇ ਵਿਰੋਧ ਦੇ ਵਿੱਚ ਕੰਮ ਕਰਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦੀ ਅਗਵਾਈ ਅਰਮੇਨੀਆ ਆਧਾਰਿਤ ਗੌਰਵ ਉਰਫ ਲੱਕੀ ਪਟਿਆਲ ਵੱਲੋਂ ਕੀਤੀ ਜਾਂਦੀ ਹੈ। ਜੱਗੂ ਭਗਵਾਨਪੁਰੀਆ ਗਰੁੱਪ ਮੁੱਖ ਤੌਰ ਤੇ ਮਾਝਾ ਖੇਤਰ ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਸਰਗਰਮ ਇਸ ਸਮੂਹ ਜਬਰੀ ਵਸੂਲੀ, ਹਾਈਵੇ ਡਕੈਤੀ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲਈ ਜਾਣਿਆ ਜਾਂਦਾ ਹੈ। ਅਰਸ਼ ਡੱਲਾ ਗਰੁੱਪ ਕੈਨੇਡਾ ਆਧਾਰਿਤ ਅਰਸ਼ਦੀਪ ਸਿੰਘ ਗਿੱਲ ਉਰਫ ਅਰਸ਼ ਡੱਲਾ ਦੀ ਅਗਵਾਈ ਵਿੱਚ ਇਹ ਸਮੂਹ ਪਾਬੰਦੀਸ਼ੁਦਾ ਖਾਲਿਸਤਾਨ ਟਾਈਗਰ ਫੋਰਸ ਯਾਨੀ ਕਿ KTF ਦੇ ਨਾਲ ਜੁੜਿਆ ਹੋਇਆ ਹੈ। ਹੈਰੀ ਚੱਠਾ ਗਰੁੱਪ ਮਾਝਾ ਖੇਤਰ 'ਚ ਸਰਗਰਮ ਹੈ ਤੇ ਨਾਭਾ ਜੇਲ੍ਹ ਬ੍ਰੇਕ ਨਾਲ ਜੁੜਿਆ ਹੋਇਆ ਹੈ। ਸੁੱਖਾ ਕਾਲੋਂ ਗਰੁੱਪ ਬਹੁਤ ਜ਼ਿਆਦਾ ਹਿੰਸਾ ਦੇ ਲਈ ਜਾਣਿਆ ਜਾਂਦਾ ਹੈ। ਇਹ ਗੈਂਗ ਸੁੱਖਾ ਕਾਲੋਂ ਦੀ ਮੌਤ ਤੋਂ ਬਾਅਦ ਵੀ ਦੁਆਬਾ ਅਤੇ ਮਾਝਾ ਖੇਤਰਾਂ 'ਚ ਸਰਗਰਮ ਰਿਹਾ ਸੀ। ਇਹਨਾਂ ਸਭ ਤੋਂ ਇਲਾਵਾ ਪੰਜਾਬ ਦੀ ਗੈਂਗਸਟਰਵਾਦ ਸੂਚੀ ਵਿੱਚੋਂ ਜਿਹੜੇ ਜਿਹੜੇ ਗੈਂਗਸਟਰ ਜਾਂ ਤਾਂ ਗੈਂਗਵਾਰ ਦੇ ਵਿੱਚ ਮਾਰੇ ਗਏ ਜਾਂ ਪੁਲਿਸ ਮੁਕਾਬਲੇ 'ਚ ਢੇਰ ਹੋਏ ਨੇ, ਉਹਨਾਂ 'ਚ ਸਭ ਤੋਂ ਵੱਡੇ ਨਾਮ ਵਿੱਕੀ ਗੌਂਡਰ, ਪ੍ਰੇਮਾ ਲਾਹੌਰੀਆ, ਜੈਪਾਲ ਭੁੱਲਰ ਸਣੇ ਕਈਆਂ ਦੇ ਨਾਮ ਸ਼ਾਮਲ ਨੇ।
ਹੁਣ ਸਵਾਲ ਇਹ ਬਣਦਾ ਹੈ ਕਿ ਅਖੀਰ ਇਹ ਨੌਜਵਾਨ ਇੱਥੋਂ ਤੱਕ ਕਿਵੇਂ ਪਹੁੰਚੇ, ਕਿਵੇਂ ਇਹ ਗੈਂਗਸਟਰ ਜਾਂ ਗੈਂਗਸਟਰ ਸਰਗਨਾ ਬਣੇ? ਤਾਂ ਸਭ ਤੋਂ ਵੱਡਾ ਜਵਾਬ ਤਾਂ ਇਹਨਾਂ ਕੁਝ ਗੈਂਗਸਟਰਾਂ ਦੀ ਜ਼ੁਬਾਨੀ ਹੀ ਸਾਹਮਣੇ ਆ ਜਾਂਦਾ ਹੈ ਕਿ ਨੌਜਵਾਨ ਵੀ ਬਾਕੀ ਨੌਜਵਾਨਾਂ ਵਾਂਗ ਇੱਕ ਚੰਗਾ ਇਨਸਾਨ ਜੋ ਪੜ੍ਹ ਲਿਖ ਕੇ ਚੰਗੀ ਵਾਈਟ ਕਾਲਰ ਨੌਕਰੀ ਕਰਨਾ ਚਾਹੁੰਦਾ ਸੀ, ਜਾਂ ਕੋਈ ਨੌਜਵਾਨ ਖੇਡਾਂ 'ਚ ਨਿਪੁੰਨ ਬਣ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਮੈਡਲ ਜਿੱਤਣਾ ਚਾਹੁੰਦਾ ਸੀ, ਪਰ ਇਹ ਨੌਜਵਾਨ ਭੇਂਟ ਚੜ੍ਹੇ ਪ੍ਰਸ਼ਾਸਨ ਦੇ ਕੁਝ ਮਾੜੇ ਅਫਸਰਾਂ ਦੀ, ਜਿਨ੍ਹਾਂ ਰਾਹੀਂ ਇਹ ਅਖੀਰ ਸਿਆਸਤ ਦੀ ਉਸ ਦਲਦਲ ਵਿੱਚ ਫਸੇ ਜਿੱਥੇ ਇਹਨਾਂ ਦਾ ਰਾਜਨੀਤਿਕ ਲਾਹਾ ਲਿਆ ਗਿਆ ਤੇ ਇਹਨਾਂ ਨੂੰ ਵਰਤ ਕੇ ਲੀਡਰਾਂ ਵੱਲੋਂ ਆਪਣੇ ਕਈ ਗਲਤ ਕੰਮ ਵੀ ਕਢਵਾਏ ਗਏ, ਜਿਨ੍ਹਾਂ ਨੂੰ ਕਰਦੇ ਕਰਦੇ ਇਹ ਇੱਥੋਂ ਤੱਕ ਪਹੁੰਚ ਗਏ ਜਿੱਥੋਂ ਮੁੜਨਾ ਸ਼ਾਇਦ ਕਦੇ ਮੁਮਕਿਨ ਹੀ ਨਹੀਂ। ਇਸ ਤੋਂ ਇਲਾਵਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਗੈਂਗਸਟਰ ਬਣਨ ਤੋਂ ਬਾਅਦ ਮਿਲਣ ਵਾਲੀ ਪਾਵਰ ਵੀ ਤੇ ਲਗਜ਼ਰੀ ਲਾਈਫ ਵੀ ਇਹਨਾਂ ਨੌਜਵਾਨਾਂ ਨੂੰ ਜ਼ਰੂਰ ਮੋਹ ਲੈਂਦੀ ਹੈ। ਲਗਜ਼ਰੀ ਲਾਈਫ ਇਸ ਤਰ੍ਹਾਂ ਕਿ ਗੈਂਗਸਟਰ ਬਣੇ ਨੌਜਵਾਨ ਕਿਸੇ ਤੋਂ ਵੀ ਫਿਰੌਤੀ ਦੀ ਮੰਗ ਕਰ ਲੈਂਦੇ ਨੇ ਤੇ ਜੇਕਰ ਮੋਟੀ ਰਕਮ ਮਿਲ ਗਈ ਤਾਂ ਉਸ ਨੂੰ ਆਪਣੇ ਆਪ ਤੇ ਖਰਚ ਕਰਨਾ ਤੇ ਸੋਸ਼ਲ ਮੀਡੀਆ ਤੇ ਉਸ ਨੂੰ ਦਰਸਾਉਣਾ ਵੀ ਨੌਜਵਾਨਾਂ ਨੂੰ ਇਸ ਦਲਦਲ ਦੇ ਵਿੱਚ ਖਿੱਚਦਾ ਹੈ। ਇਸੇ ਤਰ੍ਹਾਂ ਗੈਂਗਸਟਰ ਬਣ ਪਾਵਰਫੁਲ ਰਾਜਨੀਤਿਕ ਲੀਡਰਾਂ ਦੇ ਲਈ ਕੰਮ ਕਰਨਾ ਤੇ ਉਹਨਾਂ ਦੀ ਪਾਵਰ ਨੂੰ ਆਪਣੀ ਪਾਵਰ ਸਮਝ ਕੇ ਵਰਤਣਾ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ। ਇਹ ਤਾਂ ਸੀ ਇਹਨਾਂ ਗੈਂਗਸਟਰਾਂ ਦਾ ਕਿਉਂ, ਕਿਵੇਂ ਅਤੇ ਕਿਸ ਦੇ ਲਈ ਦਾ ਪਹਿਲੂ, ਪਰ ਪਾਵਰ ਅਤੇ ਪੈਸਿਆਂ ਦੀ ਚਮਕ 'ਚ ਅੰਨੇ ਹੋਏ ਕੁਝ ਗੈਂਗਸਟਰਾਂ ਵੱਲੋਂ ਹੁਣ ਅੱਤ ਜਾਂ ਕਹਿ ਲਓ ਅੰਤ ਦੇ ਰਸਤੇ ਤੇ ਚੱਲਦਿਆਂ ਪੰਜਾਬ 'ਚ ਅੱਤ ਦੇ ਡਰ ਦਾ ਮਾਹੌਲ ਬਣਾਇਆ ਜਾ ਰਿਹਾ, ਜਿਸ ਦੇ ਚੱਲਦੇ ਪੰਜਾਬ ਦੇ ਸ਼ਾਇਦ ਕਿਸੇ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ 'ਚ, ਪੰਜਾਬ ਦੇ ਸ਼ਹਿਰਾਂ 'ਚ ਰਹਿੰਦੇ ਵੱਡੇ ਰਸੂਖਦਾਰਾਂ, ਵਪਾਰੀਆਂ ਤੋਂ ਖੁੱਲ੍ਹੇਆਮ ਕਰੋੜਾਂ ਦੀ ਫਿਰੌਤੀ ਮੰਗੀ ਜਾ ਰਹੀ ਹੈ। ਡਰ ਬਣਾਉਣ ਦੇ ਲਈ ਚਿੱਟੇ ਦਿਨ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਜਾਂ ਫਿਰ ਫਿਰੌਤੀ ਨਾ ਦੇਣ ਵਾਲੇ ਨੂੰ ਜਾਂ ਕਹਿ ਲਵੋ ਕਿ ਇਹਨਾਂ ਦਾ ਡਰ ਨਾ ਮੰਨਣ ਵਾਲਿਆਂ ਨੂੰ ਮੌਤ ਦੇ ਘਾਟ ਵੀ ਉਤਾਰਿਆ ਜਾ ਰਿਹਾ, ਜਿੱਥੇ ਇਹਨਾਂ ਗੈਂਗਸਟਰਾਂ ਦੀ ਅੱਤ ਜਾਂ ਅੰਤ ਦੀ ਕਹਾਣੀ ਸਾਹਮਣੇ ਆਉਂਦੀ ਹੈ। ਹੁਣ ਗੱਲ ਆਉਂਦੀ ਹੈ ਅਖੀਰ ਸਰਕਾਰ ਅਤੇ ਪੁਲਿਸ ਕੀ ਕਰ ਰਹੀ ਹੈ। ਹੁਣ ਗੱਲ ਆਉਂਦੀ ਹੈ ਅਖੀਰ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ। ਪੰਜਾਬ 'ਚ ਜਿੱਥੇ ਸੂਬਾ ਸਰਕਾਰ ਦੇ ਵੱਲੋਂ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਜ਼ੀਰੋ ਟੋਲਰੈਂਸ ਦੀ ਨੀਤੀ ਤਹਿਤ ਸੁਧਾਰਨ ਅਤੇ ਕਾਇਮ ਰੱਖਣ ਲਈ ਕਦਮ ਚੁੱਕੇ ਜਾ ਰਹੇ ਨੇ, ਤੇ ਉੱਥੇ ਹੀ ਫਿਰੌਤੀ, ਕਤਲ ਅਤੇ ਗੋਲੀਬਾਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਦਾ ਪੁਲਿਸ ਵੱਲੋਂ ਐਨਕਾਊਂਟਰ ਕਰਕੇ ਉਹਨਾਂ ਨੂੰ ਗ੍ਰਿਫਤ ਦੇ ਵਿੱਚ ਲਿਆ ਜਾ ਰਿਹਾ ਹੈ। ਜਿਸ ਤਹਿਤ ਪੁਲਿਸ ਨੇ ਕਾਰਵਾਈ ਕਰਦਿਆਂ ਜਿੱਥੇ ਇੱਕ ਪਾਸੇ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਕੀਤਾ ਹੋਇਆ ਤੇ ਦੂਜੇ ਪਾਸੇ ਪੁਲਿਸ ਮੁਕਾਬਲੇ ਵੀ ਦੇਖਣ ਨੂੰ ਮਿਲ ਰਹੇ ਨੇ। ਇਸੇ ਤਹਿਤ ਪਟਿਆਲਾ ਪੁਲਿਸ ਨੇ ਗੈਂਗਸਟਰ ਹਰਜਿੰਦਰ ਲਾਡੀ ਨੂੰ ਪੁਲਿਸ ਮੁਕਾਬਲੇ ਤੋਂ ਬਾਅਦ ਜ਼ਖਮੀ ਹਾਲਤ 'ਚ ਕਾਬੂ ਕਰਨ ਦਾ ਦਾਅਵਾ ਕੀਤਾ। ਪਟਿਆਲਾ ਪੁਲਿਸ ਮੁਤਾਬਕ ਲਾਡੀ ਜੈਪਾਲ ਭੁੱਲਰ ਗੈਂਗ ਨਾਲ ਜੁੜਿਆ ਹੋਇਆ ਹੈ ਤੇ ਉਸ ਦੇ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਸ ਤੋਂ ਪਹਿਲਾਂ 17 ਜਨਵਰੀ 2026 ਨੂੰ ਪੰਜਾਬ ਦੇ ਮੋਹਾਲੀ ਜ਼ਿਲ੍ਹੇ 'ਚ ਪੰਜਾਬ ਪੁਲਿਸ ਨੇ ਇੱਕ ਨੌਜਵਾਨ ਕਰਨ ਪਾਠਕ ਉਰਫ ਡਿਫਾਲਟਰ ਨੂੰ ਮਾਰਨ ਦਾ ਦਾਅਵਾ ਕੀਤਾ। ਇਸ ਮੁਕਾਬਲੇ ਵਿੱਚ ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ। ਕਰਨ ਉੱਤੇ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਨੂੰ ਮਾਰਨ ਦਾ ਇਲਜ਼ਾਮ ਸੀ। ਪੁਲਿਸ ਮੁਤਾਬਕ ਕਰਨ ਪਾਠਕ ਪੁਲਿਸ ਹਿਰਾਸਤ ਵਿੱਚ ਸੀ, ਜਦੋਂ ਉਸਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਮੁਕਾਬਲੇ ਦੇ ਵਿੱਚ ਮਾਰਿਆ ਗਿਆ।
ਇਸੇ ਤਰ੍ਹਾਂ ਪਿਛਲੇ ਦਿਨੀ ਬਠਿੰਡਾ ਪੁਲਿਸ ਨੇ ਫਿਰੌਤੀ ਮਾਮਲਿਆਂ 'ਚ ਇੱਕ ਐਨਕਾਊਂਟਰ ਕੀਤਾ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। 20 ਜਨਵਰੀ 2026 ਨੂੰ ਗੈਂਗਸਟਰ ਮਨੀ ਪ੍ਰਿੰਸ ਨੂੰ ਪੰਜਾਬ ਪੁਲਿਸ ਨੇ ਪੁਲਿਸ ਮੁਕਾਬਲੇ ਵਿੱਚ ਮਾਰਨ ਦਾ ਦਾਅਵਾ ਕੀਤਾ। ਪੰਜਾਬ ਪੁਲਿਸ ਮੁਤਾਬਕ ਪਹਿਲਾਂ ਤੋਂ ਪੁਲਿਸ ਮੁਕਾਬਲੇ ਵਿੱਚ ਜ਼ਖਮੀ ਹੋ ਗਿਆ ਸੀ ਤੇ ਉਹ ਹਸਪਤਾਲ 'ਚ ਇਲਾਜ ਅਧੀਨ ਫਰਾਰ ਹੋਣ ਦੀ ਫਿਰਾਕ ਦੇ ਵਿੱਚ ਸੀ। ਤਾਂ ਫਰਾਰ ਹੋਣ ਦੀ ਕੋਸ਼ਿਸ਼ ਦੇ ਦਰਮਿਆਨ ਪੁਲਿਸ ਵੱਲੋਂ ਉਸ ਦਾ ਮੁਕਾਬਲਾ ਕੀਤਾ ਗਿਆ, ਜਿਸ ਵਿੱਚ ਉਸ ਦੀ ਮੌਤ ਹੋ ਗਈ। 20 ਜਨਵਰੀ 2026 ਨੂੰ ਗੈਂਗਸਟਰ ਮਨੀ ਪ੍ਰਿੰਸ ਨੂੰ ਪੰਜਾਬ ਪੁਲਿਸ ਨੇ ਪੁਲਿਸ ਮੁਕਾਬਲੇ 'ਚ ਮਾਰਨ ਦਾ ਦਾਅਵਾ ਕੀਤਾ। ਪੰਜਾਬ ਪੁਲਿਸ ਮੁਤਾਬਕ ਪਹਿਲਾਂ ਤੋਂ ਪੁਲਿਸ ਮੁਕਾਬਲੇ ਵਿੱਚ ਜ਼ਖਮੀ ਹੋਇਆ ਮਨੀ ਪ੍ਰਿੰਸ ਹਸਪਤਾਲ ਦੇ ਵਿੱਚੋਂ ਇਲਾਜ ਅਧੀਨ ਸੀ ਤੇ ਉਸਨੇ ਹਸਪਤਾਲ ਤੋਂ ਜਦੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਇਹਨਾਂ ਕਾਰਵਾਈਆਂ ਨਾਲ ਜਿੱਥੇ ਪੁਲਿਸ ਨੇ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੜ ਕਾਇਮ ਕਰਨ ਦਾ ਕੰਮ ਕੀਤਾ ਹੈ, ਉੱਥੇ ਪੰਜਾਬ ਵਾਸੀਆਂ ਦੇ ਮਨਾਂ 'ਚੋਂ ਗੈਂਗਸਟਰਾਂ ਦਾ ਡਰ ਕੱਢ ਗੈਂਗਸਟਰਾਂ ਦੇ ਮਨਾਂ ਵਿੱਚ ਪੁਲਿਸ ਦਾ ਡਰ ਪੈਦਾ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤਹਿਤ ਗੈਂਗਸਟਰਾਂ ਕੋਲ ਅੱਤ ਜਾਂ ਅੰਤ ਦਾ ਵਿਕਲਪ ਹੀ ਛੱਡਿਆ। ਮਤਲਬ ਕਿ ਗੈਂਗਸਟਰ ਆਪਣੀ ਅੱਤ ਦਿਖਾ ਕੇ ਜਾਂ ਤਾਂ ਪੁਲਿਸ ਨਾਲ ਮੁਕਾਬਲਾ ਕਰ ਸਕਦੇ ਨੇ ਜਾਂ ਫਿਰ ਆਪਣੇ ਗੈਂਗ ਜਾਂ ਗਰੁੱਪ ਦਾ ਅੰਤ ਕਰਕੇ ਗ੍ਰਿਫਤਾਰੀ ਦੇ ਕੇ ਚੰਗਾ ਭਵਿੱਖ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਹੁਣ ਅੰਤ ਇਸੇ ਗੱਲ ਨਾਲ ਕੀਤਾ ਜਾ ਸਕਦਾ ਹੈ ਕਿ ਜਿੱਥੇ ਗੈਂਗਸਟਰ ਆਪਣੇ ਗਲਤ ਤੇ ਮਾੜੇ ਕੰਮਾਂ ਨੂੰ ਛੱਡ ਕੇ ਚੰਗੇ ਰਾਹ ਤੁਰਨ ਦੀ ਕੋਸ਼ਿਸ਼ ਕਰਨ, ਉੱਥੇ ਹੀ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਅਮਲਾ ਵੀ ਇਹਨਾਂ ਨੌਜਵਾਨਾਂ ਦੀ ਮਦਦ ਕਰਨ ਤਾਂ ਜੋ ਮੁੜ ਬਿਨਾਂ ਖੂਨ ਖਰਾਬੇ ਗੋਲੀਆਂ ਦੀ ਥਾਂ ਦੀ ਜਗ੍ਹਾ ਉੱਨਤੀ ਤੇ ਚੜ੍ਹਦੀ ਕਲਾ ਵਾਲਾ ਰੰਗਲਾ ਪੰਜਾਬ ਬਣਾਇਆ ਜਾ ਸਕੇ। ਤਾਂ ਖਬਰ ਜੜ ਤੱਕ, ਇਸ ਖਬਰ ਦੇ ਰਾਹੀਂ ਅੱਜ ਅਸੀਂ ਛੋਇਆ ਗੈਂਗਸਟਰ ਜਾਂ ਗੈਂਗਸਟਰਵਾਦ ਦਾ ਮੁੱਦਾ, ਜਿਸ ਦੇ ਜ਼ਰੀਏ ਨੌਜਵਾਨਾਂ ਦੇ ਮਨਾਂ ਨੂੰ ਟੋਹਣ ਦੀ ਕੋਸ਼ਿਸ਼ ਕੀਤੀ ਗਈ ਕਿ ਨੌਜਵਾਨ ਅਕਸਰ ਕਿਸ ਤਰ੍ਹਾਂ ਇਸ ਦਲਦਲ ਦੇ ਵਿੱਚ ਫਸੇ ਜਾਂ ਕਿਸ ਤਰ੍ਹਾਂ ਗੈਂਗਸਟਰਵਾਦ ਦੇ ਮੱਕੜ ਜਾਲ ਦੇ ਵਿੱਚੋਂ ਜਕੜੇ ਗਏ। ਜਿੱਥੇ ਸਰਕਾਰ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਇਹਨਾਂ ਨੌਜਵਾਨਾਂ ਨੂੰ ਸਿੱਧੇ ਰਾਹ ਤੇ ਲਿਆਂਦਾ ਜਾਵੇ, ਤੇ ਉੱਥੇ ਨੌਜਵਾਨਾਂ ਨੂੰ ਵੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਇਸ ਮਾੜੇ ਰਾਹਾਂ ਨੂੰ ਛੱਡ ਕੇ ਚੰਗੇ ਰਾਹ ਦੇ ਵੱਲ ਤੁਰਨ ਤੇ ਆਪਣੇ ਪੰਜਾਬ, ਆਪਣੇ ਘਰ ਦੇ ਵਿੱਚ ਖੁਸ਼ਹਾਲੀ ਦੇ ਨਾਲ ਰਹਿਣ। ਜ਼ਰੂਰਤ ਹੈ ਇੱਕ ਚੰਗਾ ਭਵਿੱਖ ਚੁਣਨ ਦੀ, ਨਾ ਕਿ ਅਜਿਹੇ ਭਵਿੱਖ ਨੂੰ ਚੁਣਨ ਦੀ ਜਿੱਥੇ ਸਿਰਫ ਅੱਤ ਤੇ ਅੰਤ ਰਹਿ ਜਾਵੇ, ਜਾਂ ਕਹਿ ਲਈਏ ਕਿ ਅੱਧਕ ਤੇ ਟਿੱਪੀ ਦੇ ਫਰਕ, ਜੋ ਕਿ ਕੁਝ ਸਮੇਂ ਲਈ ਉਹ ਦੇਖਣ ਨੂੰ ਮਿਲਦਾ ਹੈ ਪਰ ਅੰਤ ਬਹੁਤ ਮਾੜਾ ਹੋ ਜਾਂਦਾ ਹੈ। ਤੁਹਾਨੂੰ ਸਾਡੀ ਇਹ ਖਬਰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਇਸੇ ਤਰ੍ਹਾਂ ਹਰ ਮੁੱਦੇ ਦੀ ਜੜ ਤੱਕ ਪਹੁੰਚਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਲਿਓ। ਹਰ ਖਬਰ ਦੀ ਘੋਖ ਪੜਤਾਲ ਪੜਚੋਲ ਕਰਕੇ ਤੁਹਾਡੀ ਕਚਹਿਰੀ 'ਚ ਪੇਸ਼ ਕੀਤੀ ਜਾਊਗੀ। ਤੁਸੀਂ ਜੁੜੇ ਰਹੋ Hamdard TV ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।